ਚੋਰੀ ਨਾਲ ਜੁੜੀ ਅਜੀਬ ਘਟਨਾ, ਸਮਾਨ ਕਰ ਲਿਆ ਇਕੱਠਾ ਪਰ ਆ ਗਈ ਨੀਂਦ, ਹੈਰਾਨ ਕਰ ਦੇਵੇਗਾ ਇਹ ਮਾਮਲਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਚੋਰੀ ਦੀਆਂ ਘਟਨਾਵਾਂ ਹੁਣ ਆਮ ਹੋ ਗਈਆਂ ਨੇ, ਪਰ ਅਜਿਹੇ ਵਿਚਾਲੇ ਲਖਨਊ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ, ਪਰ ਇਹ ਮਾਮਲਾ ਤੁਹਾਨੂੰ ਹੈਰਾਨ ਕਰ ਦੇਵੇਗਾ। ਦਰਅਸਲ ਨੌਜਵਾਨ ਜਿਸਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਚੋਰੀ ਦੀ ਨੀਅਤ ਦੇ ਨਾਲ ਇੱਕ ਘਰ ਦੇ ਅੰਦਰ ਦਾਖਲ ਹੋਇਆ। ਉਸਨੇ ਸਾਰਾ ਸਮਾਨ ਤਾਂ ਇਕੱਠਾ ਕਰ ਲਿਆ, ਪਰ ਉਸ ਨੂੰ ਉੱਥੇ ਨੀਂਦ ਆ ਗਈ। ਜਦ ਸਵੇਰੇ ਉਸਦੀ ਅੱਖ ਖੁੱਲੀ ਤਾਂ ਉਸਦੇ ਆਲੇ ਦੁਆਲੇ ਪੁਲਿਸ ਖੜੀ ਹੋਈ ਸੀ ਤੇ ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਪੂਰਾ ਮਾਮਲਾ ਇੰਦਰਾ ਨਗਰ ਇਲਾਕੇ ਦਾ ਹੈ, ਜਿੱਥੇ ਡਾਕਟਰ ਸੁਨੀਲ ਪਾਂਡੇ ਦਾ ਘਰ ਹੈ। ਡਾਕਟਰ ਸੁਨੀਲ ਪਾਂਡੇ ਇਸ ਘਰ 'ਚ ਨਹੀਂ ਰਹਿੰਦੇ, ਜਿਸ ਕਾਰਨ ਘਰ ਬੰਦ ਸੀ ਤੇ ਸ਼ਨੀਚਰਵਾਰ ਅੱਧੀ ਰਾਤ ਨੂੰ ਚੋਰ ਕਪਿਲ ਨਸ਼ੇ ਦੀ ਹਾਲਾਤ ਦੇ ਵਿੱਚ ਤਾਲਾ ਤੋੜ ਕੇ ਘਰ ਦੇ ਅੰਦਰ ਦਾਖਲ ਹੋਇਆ। ਕਪਿਲ ਨੇ ਘਰ 'ਚ ਰੱਖਿਆ ਕੀਮਤੀ ਸਮਾਨ ਇਕੱਠਾ ਕੀਤਾ ਤੇ ਉੱਥੇ ਹੀ ਸੋ ਗਿਆ। ਸਵੇਰੇ ਗੁਆਂਢੀਆਂ ਨੇ ਤਾਲਾ ਟੁੱਟਿਆ ਦੇਖ ਕੇ ਪੁਲਿਸ ਨੂੰ ਸੂਚਿਤ ਕੀਤਾ ਤੇ ਜਦ ਪੁਲਿਸ ਪਹੁੰਚੀ ਤਾਂ ਚੋਰ ਜਾਗ ਪਿਆ। ਉਸ ਸਮੇਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਜੇਲ੍ਹ ਭੇਜ ਦਿੱਤਾ ਗਿਆ ਹੈ। ਚੋਰੀ ਨਾਲ ਜੁੜੀ ਅਜੀਬ ਘਟਨਾ, ਸਮਾਨ ਕਰ ਲਿਆ ਇਕੱਠਾ ਪਰ ਆ ਗਈ ਨੀਂਦ, ਹੈਰਾਨ ਕਰ ਦੇਵੇਗਾ ਇਹ ਮਾਮਲਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਚੋਰੀ ਦੀਆਂ ਘਟਨਾਵਾਂ ਹੁਣ ਆਮ ਹੋ ਗਈਆਂ ਨੇ, ਪਰ ਅਜਿਹੇ ਵਿਚਾਲੇ ਲਖਨਊ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ, ਪਰ ਇਹ ਮਾਮਲਾ ਤੁਹਾਨੂੰ ਹੈਰਾਨ ਕਰ ਦੇਵੇਗਾ। ਦਰਅਸਲ ਨੌਜਵਾਨ ਜਿਸਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਚੋਰੀ ਦੀ ਨੀਅਤ ਦੇ ਨਾਲ ਇੱਕ ਘਰ ਦੇ ਅੰਦਰ ਦਾਖਲ ਹੋਇਆ। ਉਸਨੇ ਸਾਰਾ ਸਮਾਨ ਤਾਂ ਇਕੱਠਾ ਕਰ ਲਿਆ, ਪਰ ਉਸ ਨੂੰ ਉੱਥੇ ਨੀਂਦ ਆ ਗਈ। ਜਦ ਸਵੇਰੇ ਉਸਦੀ ਅੱਖ ਖੁੱਲੀ ਤਾਂ ਉਸਦੇ ਆਲੇ ਦੁਆਲੇ ਪੁਲਿਸ ਖੜੀ ਹੋਈ ਸੀ ਤੇ ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਪੂਰਾ ਮਾਮਲਾ ਇੰਦਰਾ ਨਗਰ ਇਲਾਕੇ ਦਾ ਹੈ, ਜਿੱਥੇ ਡਾਕਟਰ ਸੁਨੀਲ ਪਾਂਡੇ ਦਾ ਘਰ ਹੈ। ਡਾਕਟਰ ਸੁਨੀਲ ਪਾਂਡੇ ਇਸ ਘਰ 'ਚ ਨਹੀਂ ਰਹਿੰਦੇ, ਜਿਸ ਕਾਰਨ ਘਰ ਬੰਦ ਸੀ ਤੇ ਸ਼ਨੀਚਰਵਾਰ ਅੱਧੀ ਰਾਤ ਨੂੰ ਚੋਰ ਕਪਿਲ ਨਸ਼ੇ ਦੀ ਹਾਲਾਤ ਦੇ ਵਿੱਚ ਤਾਲਾ ਤੋੜ ਕੇ ਘਰ ਦੇ ਅੰਦਰ ਦਾਖਲ ਹੋਇਆ। ਕਪਿਲ ਨੇ ਘਰ 'ਚ ਰੱਖਿਆ ਕੀਮਤੀ ਸਮਾਨ ਇਕੱਠਾ ਕੀਤਾ ਤੇ ਉੱਥੇ ਹੀ ਸੋ ਗਿਆ। ਸਵੇਰੇ ਗੁਆਂਢੀਆਂ ਨੇ ਤਾਲਾ ਟੁੱਟਿਆ ਦੇਖ ਕੇ ਪੁਲਿਸ ਨੂੰ ਸੂਚਿਤ ਕੀਤਾ ਤੇ ਜਦ ਪੁਲਿਸ ਪਹੁੰਚੀ ਤਾਂ ਚੋਰ ਜਾਗ ਪਿਆ। ਉਸ ਸਮੇਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਜੇਲ੍ਹ ਭੇਜ ਦਿੱਤਾ ਗਿਆ ਹੈ। ਚੋਰੀ ਨਾਲ ਜੁੜੀ ਅਜੀਬ ਘਟਨਾ, ਸਮਾਨ ਕਰ ਲਿਆ ਇਕੱਠਾ ਪਰ ਆ ਗਈ ਨੀਂਦ, ਹੈਰਾਨ ਕਰ ਦੇਵੇਗਾ ਇਹ ਮਾਮਲਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਚੋਰੀ ਦੀਆਂ ਘਟਨਾਵਾਂ ਹੁਣ ਆਮ ਹੋ ਗਈਆਂ ਨੇ, ਪਰ ਅਜਿਹੇ ਵਿਚਾਲੇ ਲਖਨਊ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ, ਪਰ ਇਹ ਮਾਮਲਾ ਤੁਹਾਨੂੰ ਹੈਰਾਨ ਕਰ ਦੇਵੇਗਾ। ਦਰਅਸਲ ਨੌਜਵਾਨ ਜਿਸਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਚੋਰੀ ਦੀ ਨੀਅਤ ਦੇ ਨਾਲ ਇੱਕ ਘਰ ਦੇ ਅੰਦਰ ਦਾਖਲ ਹੋਇਆ। ਉਸਨੇ ਸਾਰਾ ਸਮਾਨ ਤਾਂ ਇਕੱਠਾ ਕਰ ਲਿਆ, ਪਰ ਉਸ ਨੂੰ ਉੱਥੇ ਨੀਂਦ ਆ ਗਈ। ਜਦ ਸਵੇਰੇ ਉਸਦੀ ਅੱਖ ਖੁੱਲੀ ਤਾਂ ਉਸਦੇ ਆਲੇ ਦੁਆਲੇ ਪੁਲਿਸ ਖੜੀ ਹੋਈ ਸੀ ਤੇ ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਪੂਰਾ ਮਾਮਲਾ ਇੰਦਰਾ ਨਗਰ ਇਲਾਕੇ ਦਾ ਹੈ, ਜਿੱਥੇ ਡਾਕਟਰ ਸੁਨੀਲ ਪਾਂਡੇ ਦਾ ਘਰ ਹੈ। ਡਾਕਟਰ ਸੁਨੀਲ ਪਾਂਡੇ ਇਸ ਘਰ 'ਚ ਨਹੀਂ ਰਹਿੰਦੇ, ਜਿਸ ਕਾਰਨ ਘਰ ਬੰਦ ਸੀ ਤੇ ਸ਼ਨੀਚਰਵਾਰ ਅੱਧੀ ਰਾਤ ਨੂੰ ਚੋਰ ਕਪਿਲ ਨਸ਼ੇ ਦੀ ਹਾਲਾਤ ਦੇ ਵਿੱਚ ਤਾਲਾ ਤੋੜ ਕੇ ਘਰ ਦੇ ਅੰਦਰ ਦਾਖਲ ਹੋਇਆ। ਕਪਿਲ ਨੇ ਘਰ 'ਚ ਰੱਖਿਆ ਕੀਮਤੀ ਸਮਾਨ ਇਕੱਠਾ ਕੀਤਾ ਤੇ ਉੱਥੇ ਹੀ ਸੋ ਗਿਆ। ਸਵੇਰੇ ਗੁਆਂਢੀਆਂ ਨੇ ਤਾਲਾ ਟੁੱਟਿਆ ਦੇਖ ਕੇ ਪੁਲਿਸ ਨੂੰ ਸੂਚਿਤ ਕੀਤਾ ਤੇ ਜਦ ਪੁਲਿਸ ਪਹੁੰਚੀ ਤਾਂ ਚੋਰ ਜਾਗ ਪਿਆ। ਉਸ ਸਮੇਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਜੇਲ੍ਹ ਭੇਜ ਦਿੱਤਾ ਗਿਆ ਹੈ।